ਨਸ਼ਾ ਕਹਿੰਦੇ ਜ਼ਿੰਦਗੀ ਨੂੰ ਖਤਮ ਕਰ ਦਿੰਦਾ ਹੈ। ਸਿਆਣਾ ਨੇ ਕਿਹਾ ਹੋਇਆ ਨਸ਼ਾ ਖਾ ਜਾਂਦਾ ਧਨ, ਜਵਾਨੀ ਤੇ ਇੱਜ਼ਤ। ਆ ਦੇਖੋ ਬਈ ਇਹ ਬਾਹਰਲੇ ਦੇਸ਼ ਦੀ ਵੀਡੀਓ ਹੈ ਟੈਕਸਸ ਦੀ। ਤੇ ਆਪਾਂ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਬਹੁਤ ਨਸ਼ਾ ਹੁੰਦਾ ਹੈ। ਹਨਾ। ਆ ਹੁਣ ਤੁਸੀਂ ਕੰਡੀਸ਼ਨ ਦੇਖ ਲਓ ਬਾਹਰਲੇ ਦੇਸ਼ ਤੇ। ਕਿੰਨੀਆਂ ਸੋਹਣੀਆਂ ਸੋਹਣੀਆਂ ਕੁੜੀਆਂ ਨੇ। ਕੀ ਕੰਡੀਸ਼ਨ ਹੋਈ ਪਈ ਆ ਦੇਖੋ ਇਹਦੇ ਹੱਥ ਦੇ ਵਿੱਚ ਵੀ ਇੰਜੈਕਸ਼ਨ ਆ ਪਹਿਲਾਂ ਨਸ਼ੇ ਚ ਟੰਣਾ ਹੈ ਤੇ ਫਿਰ ਇੰਜੈਕਸ਼ਨ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਇਧਰੋਂ ਆ ਮੈਮ ਦੇਖੋ ਘਰ ਜਾਣੇ ਇਹ ਪੜਨ ਵਾਸਤੇ ਤੋਰੀ ਹੋ ਗਈ ਬਾਟੇ ਰਾਹ ਦੇ ਵਿੱਚ ਨਸ਼ਾ ਕਰਕੇ ਜੇ ਡਿੱਗੇ ਪਏ ਆਪਾਂ ਪੰਜਾਬ ਨੂੰ ਪਿੱਟਦੇ ਰਹਿੰਨੇ ਆ ਨਾ ਕਿ ਪੰਜਾਬ ਦਾ ਬਹੁਤ ਬੁਰਾ ਹਾਲ ਆ ਪਾਕਿਸਤਾਨ ਦਾ ਵੀ ਬਹੁਤ ਬੁਰਾ ਹਾਲ ਆ ਕਈ ਇਹੋ ਜਿਹੀਆਂ ਸਟਰੀਟਾਂ ਨੇ ਬਾਰਲੇ ਦੇਸ਼ਾਂ ਦੇ ਵਿੱਚ ਇਹੋ ਜਿਹੀਆਂ ਗਲੀਆਂ ਨੇ ਜਿੱਥੇ ਮਤਲਬ ਨਸ਼ੇ ਵਾਲੀ ਡਿੱਗੇ ਪਏ ਹੁੰਦੇ ਨੇ ਉੱਥੇ ਕੀ ਕਾਲੇ ਤੇ ਕੀ ਗੋਰੇ ਹੁਣ ਤੁਸੀਂ ਆਹ ਕੁੜੀ ਦੀ ਕੰਡੀਸ਼ਨ ਦੇਖ ਲਓ ਐਰੀਕ ਇਸ ਤਰ੍ਹਾਂ ਦੀ ਆ ਹਨਾ ਅਜੇ ਵੀ ਉਹਨੂੰ ਸਬਰ ਨਹੀਂ ਆ ਰਿਹਾ ਹੋਰ ਨਸ਼ਾ ਕਰਦੀ ਐ ਤੇ ਇੱਥੇ ਆ ਦੇਖੋ ਆ ਬੇਬੇ ਆ ਇਹ ਇਹ ਥੋੜੇ ਮਤਲਬ ਕੋਲਟਿਸ ਵਾਲੇ ਲੱਗਦੇ ਨੇ ਹਨਾ ਤੇ ਆ ਬੇਬੇ ਦੇਖੋ ਤੁਸੀਂ ਮਾਤਾ ਆ ਬੈਠੀ ਐ ਜਿਹੜੀ ਤੇ ਇੱਕ ਆ ਦੇਖੋ ਹੁਣ ਖੜੀ ਐ ਜੀ ਕਿੰਨੀ ਏਲਜ ਐ ਤੇ ਕਿੰਨੀ ਇਹ ਨਸ਼ੇ ਦੇ ਵਿੱਚ ਲੱਗ ਰਹੀ ਐ ਇਸ ਟਾਈਮ ਆ ਦੇਖੋ ਹੁਣ ਐਨੂੰ ਵੀ ਕੋਈ ਹੋਸ਼ ਨਹੀਂ ਹੈਗੇ ਦੇਖੋ ਇਹਦੇ ਸ਼ੂਜ਼ ਕਿਤੇ ਪਏ ਨੇ ਕਿ ਮੈਂ ਖਿਲਰੀ ਪਈ ਐ ਇਹ ਕੀ ਕੰਡੀਸ਼ਨ ਹੋਈ ਪਈ ਐ ਹਨਾ ਇਹ ਹੁਣ ਪੂਰੀ ਟਨ ਹੋ ਕੇ ਜਾ ਰਹੀ ਹੈ ਪੂਰੇ ਨਸ਼ੇ ਦੇ ਵਿੱਚ ਸਟੈਂਪਰ ਭੂਰ ਇਹ ਮਤਲਬ ਇਹਦਾ એનર્ਜੀ ਲੈਵਲ ਆ ਜਿਹੜਾ ਉਹ ਹਾਈ ਪੀਕ ਤੇ ਆ ਹਨਾ ਤੇ ਆ ਇਹਦਾ ਵਿਚਾਰੇ ਦਾ ਜਿਹੜਾ ਡਿੱ ਗਿਆ ਪਿਆ ਇਹਦਾ ਜਿਹੜਾ એનર્ਜੀ ਲੈਵਲ ਆ ਜਮਾ ਇਹ ਡਾਊਨ ਆ ਤਾਂ ਨਸ਼ਾ ਥੋੜੇ ਟਾਈਮ ਬਾਅਦ ਤੇ ਆਪਾਂ ਨੂੰ ਇੱਕ એનર્ਜੀ ਦਿੰਦਾ ਪਰ ਜਿਵੇਂ ਜਿਵੇਂ ਵਧਦਾ ਜਾਂਦਾ ਇਹ ਹਨਾ ਇਹ ਡਿਡਕਸ਼ਨ ਹੁੰਦੀ ਜਾਂਦੀ ਆ ਉਸੇ ਤਰ੍ਹਾਂ ਫਿਰ ਇਹ ਆਪਾਂ ਨੂੰ ਖਤਮ ਵੀ ਕਰਦਾ ਆਪਣੀ ਬਾਡੀ ਨੂੰ ਬਿਲਕੁਲ ਵੀਕ ਕਰ ਦਿੰਦਾ ਕਿ ਆਪਾਂ ਨੂੰ ਇੰਨਾ ਕਿ ਇਹ ਐਡਿਕਟਡ ਕਰ ਲੈਂਦਾ ਵੀ ਜੇ ਇਹਨੂੰ ਆਪਾਂ ਨਾ ਕਰੀਏ ਤਾਂ ਫਿਰ ਉਸ ਤੋਂ ਬਾਅਦ ਆਪਣਾ ਸਰਦਾ ਨਹੀਂ ਹੈਗਾ ਹਨਾ ਤੇ ਇਹਦੇ ਵਾਸਤੇ ਫਿਰ ਤੁਹਾਨੂੰ ਪਤਾ ਕਿ ਕੀ ਕੀ ਸੌਦੇਬਾਜ਼ੀ ਹੁੰਦੀ ਹੈ ਅੱਜਕੱਲ ਪੰਜਾਬ ਦੇ ਵਿੱਚ ਵੀ ਜਿਹੜੀਆਂ ਕੁੜੀਆਂ ਚਿੱਟੇ ਨੂੰ ਲੱਗੀਆਂ ਹੋਈਆਂ ਨੇ ਉਹ ਆਪਣਾ ਜਿਸਮ ਵੀ ਵੇਚ ਰਹੀਆਂ ਨੇ ਬਹੁਤ سارے ਇਹੋ ਜਿਹੇ ਕੇਸਜ਼ ਆਏ ਨੇ ਉਹ ਕਹਿੰਦੇ ਨੇ ਸਾਡੇ ਨਾਲ ਕੁਸ਼ ਕਰ ਲੋ ਬਟ ਸਾਨੂੰ ਪੈਸੇ ਦੇ ਦੋ ਸਾਨੂੰ ਜਿਹੜਾ ਨਸ਼ਾ ਹੈਗਾ ਸਾਡੀ ਉਹ ਪੂਰਤੀ ਹੋ ਜੇ ਤਾਂ ਦੋਸਤੋ ਐਸੇ ਵੀਡੀਓ ਤੋਂ ਸਿੱਖਿਆ ਇਹੀ ਮਿਲਦੀ ਆ ਵੀ ਆਪਣੇ ਬੱਚਿਆਂ ਨੂੰ ਆਪਣੇ ਜਿਹੜੇ ਪਰਿਵਾਰਕ ਮੈਂਬਰ ਹੈਗੇ ਨੇ ਉਹਨਾਂ ਨੂੰ ਇਸ ਚੀਜ਼ ਤੋਂ ਦੂਰ ਕੀਤਾ ਜਾਵੇ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਵੇ ਉਹਨਾਂ ਨੂੰ ਬੱਚਿਆਂ ਨੂੰ ਡੇਲੀ ਕੋਲੇ ਬਿਠਾਇਆ ਨਾ ਹੋਵੇ ਵੀ ਆਪਾਂ ਫੈਮਿਲੀ ਵਿੱਚ ਬੈਠੇ ਹੋયા ਬੱਚਾ ਫੋਨ ਲੈ ਕੇ ਬੈਠੇ ਰਿਹਾ ਤਰੋਂ ਆਪਾਂ ਫੋਨ ਲੈ ਕੇ ਬੈਠ ਗਏ ਆਪਸ ਦੇ ਵਿੱਚ ਟਾਕ ਹੀ ਨਾ ਹੋਈ ਆਪਣੀ ਹਨ ਉਹਦੇ ਵਿੱਚ ਬੱਚਾ ਵਿਗੜਦਾ ਹੁੰਦਾ ਜੇ ਆਪਾਂ ਉਹਦੇ ਨਾਲ ਰੈਗੂਲਰ ਟਾਕ ਕਰਦੇ ਆਂ ਰੈਗੂਲਰ ਗੱਲ ਕਰਦੇ ਆਂ ਸਮਝਾਉਣੇ ਆ ਉਹਨੂੰ ਕੰਟਾ ਦਿੰਨੇ ਆ ਬੱਚੇ ਨੂੰ ਚਾਹੇ ਮੁੰਡਾ ਹੋਵੇ ਚਾਹੇ ਕੁੜੀ ਹੋਵੇ ਤਾਂ ਫਿਰ ਉਹ ਇਹਨਾਂ ਕੰਮਾਂ ਤੋਂ ਬਚ ਜਾਂਦਾ ਹੈ ਜਿਹੜੇ ਇਸ ਕੰਮ ਦੇ ਵਿੱਚ ਪੈ ਰਹੇ ਨੇ ਉਹਨਾਂ ਨੂੰ ਵੀ ਆਹੀ ਬੇਨਤੀ ਹੈ ਭਾਈ ਜੀ ਕੋਸ਼ਿਸ਼ ਕਰੋ ਕਿ ਇਸ ਕੰਮ ਤੋਂ ਆਪਾਂ ਦੂਰ ਹੋ ਜਾਈਏ ਨਿਕਲ ਸਕੀਏ ਇਸ ਜਿਹੜੀ ਦੁਆ